ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਿੱਖ ਇਤਿਹਾਸ ਦੀ ਇੱਕ ਬੜੀ ਮਹੱਤਵਪੂਰਨ ਘਟਨਾ ਦੇ ਬਾਰੇ ਗੱਲ ਕਰਨੀ ਹੈ, ਜਿਹੜੀ ਉੱਨੀ ਫਰਵਰੀ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਵਾਪਰੀ ਸੀਗੀ, ਜਦੋਂ ਗੁਰਧਾਮਾਂ ਦੀ ਸੇਵਾ ਸੰਭਾਲ, ਮਾਣ ਮਰਿਆਦਾ ਨੂੰ ਬਹਾਲ ਰੱਖਣ ਦੇ ਕਰਕੇ ਅੰਗਰੇਜ਼ਾਂ ਨੇ ਤਿੰਨ ਅਕਾਲੀ ਸਿੰਘਾਂ ਨੂੰ ਫਾਂਸੀ ਚਾੜ੍ਹ ਕੇ ਸ਼ਹੀਦ ਕੀਤਾ। ਘਟਨਾ ਕੁਝ ਇਸ ਤਰ੍ਹਾਂ ਵਾਪਰੀ ਵੀ ਤੀਹ ਜਨਵਰੀ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਗੋਰਾਸ਼ਾਹੀ ਫੌਜ ਦੀ ਇੱਕ ਟੁਕੜੀ ਜਿਹੜੀ ਸੀਗੀ, ਉਹ ਇੱਕ ਸੂਬੇਦਾਰ ਤੇ ਕਮਾਂਡੈਂਟ ਦੀ ਅਗਵਾਈ ਦੇ ਥੱਲੇ ਦਰਬਾਰ ਸਾਹਿਬ ਆਈ ਤੇ ਉਹਨਾਂ ਨੇ ਜੁੱਤੀਆਂ ਦੇ ਸਮੇਤ ਅੰਦਰ ਜਾਣ ਦੀ ਕੋਸ਼ਿਸ਼ ਕੀਤੀ। ਅਕਾਲੀ ਸਿੰਘਾਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਦੇਖੋ, ਗੁਰੂ ਘਰ ਦੀ ਇੱਕ ਮਰਿਆਦਾ ਹੈਗੀ ਹੈ, ਤੁਸੀਂ ਆਪਣੀਆਂ ਜੁੱਤੀਆਂ ਉਤਾਰੋ ਤੇ ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਉਹ ਅੰਦਰ ਜਾ ਸਕਦੇ ਹੋ। ਉਹਨਾਂ ਨੇ ਗੱਲ ਸਮਝਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੂੰ ਲੱਗਾ ਵੀ ਅਸੀਂ ਪਤਾ ਨਹੀਂ ਕਿੱਡੇ ਕੁ ਵੱਡੇ ਫੰਨੇ ਖਾਂ ਹੈਗੇ ਆਂ ਜੀ, ਤੇ ਉਹਨਾਂ ਨੇ ਇਹਨਾਂ ਅਕਾਲੀ ਸਿੰਘਾਂ ਨੂੰ ਅੱਗੋਂ ਕਹਿੰਦੇ ਹੁੰਦੇ ਆਪਣਾ ਰੋਹਬ ਦਾਬਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਫਿਰ ਜਦੋਂ ਗੱਲ ਬਣਦੀ ਨਾ ਦਿਸੀ ਤੇ ਡੰਡਾ ਪੀਰ ਆ ਵਿਗੜਿਆਂ ਤਿਗੜਿਆਂ ਦਾ, ਅਕਾਲੀ ਸਿੰਘਾਂ ਨੇ ਵੀ ਜਿਹੜੀਆਂ ਸੀਗੀਆਂ ਫਿਰ ਭਗੌਤੀਆਂ ਸੂਤ ਲਈਆਂ। ਇਹਨਾਂ ਨੇ ਫਿਰ ਜਦੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗੋਰਾਸ਼ਾਹੀ ਫੌਜ ਦੀ ਟੁਕੜੀ ਦੇ ਉੱਤੇ, ਤੇ ਉਹਨਾਂ ਨੂੰ ਪੈ ਗਈਆਂ ਭਾਜੜਾਂ। ਸੂਬੇਦਾਰ ਤੇ ਥਾਂ ਹੀ ਮਾਰਿਆ ਗਿਆ ਤੇ ਜਿਹੜਾ ਨਾਲ ਕਮਾਂਡੈਂਟ ਸੀਗਾ ਤੇ ਹੋਰ ਕਈ ਸਿਪਾਹੀ ਸੀਗੇ, ਉਹ ਕਾਫੀ ਬੁਰੀ ਤਰ੍ਹਾਂ ਜ਼ਖਮੀ ਵੀ ਹੋਏ। ਅਕਾਲੀ ਸਿੰਘਾਂ ਨੇ ਜਦੋਂ ਇਹ ਘਟਨਾ ਵਾਪਰ ਗਈ ਤੇ ਇੱਧਰ ਲਾਹੌਰ ਦੇ ਅੰਦਰ ਅਸਿੱਧੇ ਰੂਪ ਦੇ ਵਿੱਚ ਰਾਜ ਜਿਹੜਾ ਸੀ ਉਹ ਗੋਰਾਸ਼ਾਹੀ ਦਾ ਸੀਗਾ। ਉੱਥੇ ਕੌਂਸਲ ਦਾ ਮੁਖੀਆ ਬਣ ਕੇ ਬੈਠਾ ਹੋਇਆ ਸੀਗਾ ਆਪਣਾ ਹੈਨਰੀ ਲਾਰੈਂਸ। ਉਹਨੇ ਫਿਰ ਇਹਨਾਂ ਅਕਾਲੀ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਆਪਣੇ ਜਣੀ ਉਹਨੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਬੜੇ ਨਿਰਪੱਖ ਬੰਦੇ ਹੁੰਨੇ ਆ, ਵੀ ਅਸੀਂ ਖੋਜ ਪੜਤਾਲ ਕਰਾਂਗੇ ਕਸੂਰ ਕਿਹਦਾ ਸੀਗਾ। ਪਰ ਹਕੀਕਤ ਇਹੋ ਹੈ ਬਈ ਧਾਰਮਿਕ ਭਾਵਨਾਵਾਂ ਨੂੰ ਦਰਕਨਾਰ ਕਰਦੇ ਹਾਂ, ਹੱਕ ਸੱਚ ਨੂੰ ਪਾਸੇ ਰੱਖਦਿਆਂ ਹੋਇਆਂ ਤੇ ਆਪਣੀ ਈਗੋ ਨੂੰ ਸਨਮੁਖ ਰੱਖਦਿਆਂ ਹੋਇਆਂ ਹੈਨਰੀ ਲਾਰੈਂਸ ਨੇ ਇਹ ਫੈਸਲਾ ਸੁਣਾ ਦਿੱਤਾ ਬਈ ਭਾਈ ਗੰਡਾ ਸਿੰਘ ਜਿਹੜੇ ਅਕਾਲੀ ਸੀਗੇ ਤੇ ਉਹਨਾਂ ਦੇ ਨਾਲ ਦੇ ਦੋ ਸਾਥੀ, ਉਹਨਾਂ ਨੂੰ ਫਾਂਸੀ ਲਾ ਕੇ ਸ਼ਹੀਦ ਕੀਤਾ ਜਾਵੇ।
ਤੇ ਇਹਨਾਂ ਦੇ ਨਾਲ ਹੀ ਜਿਹੜੇ ਹੋਰ ਕੋਈ ਸੱਜਣ ਸਨ ਛੇ ਦੇ ਕਰੀਬ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਭਾਈ ਗੰਡਾ ਸਿੰਘ ਤੇ ਇਹਨਾਂ ਦੇ ਨਾਲ ਦੇ ਸਾਥੀਆਂ ਨੂੰ ਪਰੇਡ ਗਰਾਊਂਡ ਦੇ ਵਿੱਚ ਉੱਨੀ ਫਰਵਰੀ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਲੋਕਾਂ ਦੇ ਸਾਹਮਣੇ ਫਾਂਸੀ ਲਾ ਕੇ ਸ਼ਹੀਦ ਕੀਤਾ ਗਿਆ। ਇਹ ਗੁਰੂ ਕੇ ਮਰਜੀਵੜੇ ਹੱਸ ਕੇ ਸ਼ਹੀਦ ਹੋਏ। ਰੋਜ਼ ਇਹਨਾਂ ਵਰਗੇ ਮਰਜੀਵੜਿਆਂ ਨੂੰ ਆਪਾਂ ਅਰਦਾਸ ਦੇ ਵਿੱਚ ਚੇਤੇ ਕਰਦੇ ਹਾਂ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਜਿਨ੍ਹਾਂ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਇਆ ਹੈ ਜੀ। ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੋ ਮਰਜੀਵੜੇ ਪ੍ਰੇਰਨਾ ਦਾ ਸਰੋਤ ਨੇ। ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਤਦੋਂ ਹੀ ਲਿਖਿਆ ਵੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਯਾਤਰੀ ਦੇ ਵਾਸਤੇ ਵੀ ਇਹਦੀ ਇੱਕ ਇੱਕ ਸਿੱਲ ਦੇ ਥੱਲੇ ਪਤਾ ਨਹੀਂ ਕਿੰਨੇ ਸੀਸ ਲੱਗੇ ਹੋਏ ਆ, ਆਪਣਾ ਕਦਮ ਜਰਾ ਬੋਚ ਬੋਚ ਕੇ ਰੱਖੀਂ, ਤੈਨੂੰ ਇਹ ਖਿਆਲ ਰੱਖਣਾ ਚਾਹੀਦਾ ਉਹਨਾਂ ਦੇ ਅਦਬ ਦਾ। ਸੋ ਜਿਹੜੇ ਬਾਕੀ ਛੇ ਸਿੰਘ ਸੀਗੇ ਜਿਨ੍ਹਾਂ ਦੇ ਨਾਮ ਮਿਲਦੇ ਆ, ਬਬੇਗ ਸਿੰਘ, ਖੜਗ ਸਿੰਘ, ਮਸਤਾਨ ਸਿੰਘ, ਹੀਰਾ ਸਿੰਘ, ਹੁਕਮ ਸਿੰਘ ਤੇ ਗੌਰ ਸਿੰਘ, ਇਹਨਾਂ ਨੂੰ ਪਹਿਲਾਂ ਉਮਰ ਕੈਦ ਦਾ ਸੀ, ਫਿਰ ਸੱਤ ਸਾਲ ਬਾ ਮੁਸ਼ੱਕਤ ਕੈਦ ਇਹਨਾਂ ਦੀ ਸੀਗੀ ਜਿਹੜੀ ਉਹ ਕਰ ਦਿੱਤੀ ਗਈ ਤੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਹੀ ਆ ਜਿਹੜਾ ਉਹ ਕੈਦ ਕੀਤਾ ਗਿਆ ਜੀ। ਇਸ ਤੋਂ ਬਾਅਦ ਹੈਨਰੀ ਲਾਰੈਂਸ ਨੇ ਕੰਮ ਜ਼ਰੂਰ ਕੀਤਾ ਕਿ ਉਹਨੇ ਇੱਕ ਬਕਾਇਦਾ ਬੋਰਡ ਸੀਗਾ ਜਿਹੜਾ ਉਹ ਹਿੰਦੀ, ਅੰਗਰੇਜ਼ੀ, ਪੰਜਾਬੀ ਦੇ ਵਿੱਚ ਲਿਖਵਾ ਕੇ ਉਹ ਲਗਵਾ ਦਿੱਤਾ ਸੀਗਾ ਜੀ, ਤਾਂ ਕਿ ਸਾਰਿਆਂ ਨੂੰ ਪਤਾ ਲੱਗੇ ਕਿ ਇੱਥੇ ਆਉਣ ਦੀ ਮਰਿਆਦਾ ਕੀ ਹੈਗੀ ਹੈ। ਜੇ ਉਹ ਬੋਰਡ ਸ਼੍ਰੋਮਣੀ ਕਮੇਟੀ ਕੋਲ ਹਜੇ ਵੀ ਮੌਜੂਦ ਹੋਵੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹਨੂੰ ਲੋਕਾਂ ਦੇ ਸਾਹਮਣੇ ਰੱਖਿਆ ਜਾਏ, ਕਿਉਂਕਿ ਉਹ ਇੱਕ ਇਤਿਹਾਸਕ ਘਟਨਾ ਦੇ ਨਾਲ ਸੰਬੰਧ ਰੱਖਦਾ ਹੈਗਾ ਹੈ ਜੀ। ਸੋ ਇਹਨਾਂ ਅਕਾਲੀ ਮਰਜੀਵੜਿਆਂ ਨੂੰ ਚੇਤੇ ਰੱਖਣਾ ਸਾਡਾ ਫਰਜ਼ ਬਣਦਾ ਹੈ ਤੇ ਇਹਨਾਂ ਤੋਂ ਪ੍ਰੇਰਨਾ ਲੈ ਕੇ ਆਪਣੇ ਗੁਰਧਾਮਾਂ ਦੇ ਮਾਣ, ਅਦਬ, ਸਤਿਕਾਰ ਨੂੰ ਬਹਾਲ ਰੱਖਣਾ ਸਾਡਾ ਫਰਜ਼ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।